ਹਾਂਜੀ, ਆਪਾਂ ਖੜ੍ਹੇ ਆਂਗੇ ਅੱਜ ਪਿੰਡ ਭੰਡਾਰੀ, ਜ਼ਿਲ੍ਹਾ ਸਰਸਾ, ਅਤੇ ਇੱਧਰੋਂ ਲੋਕੇਸ਼ਨ ਦਿਖਾ ਰਹੇ ਹਾਂ ਆਪਾਂ ਪਹਿਲਾਂ ਤੁਹਾਨੂੰ। ਇੱਧਰੋਂ ਜਾ ਰਿਹਾ ਹੈਗਾ ਸਰਸਾ ਰੋਡ ਸਰਦੂਲਗੜ੍ਹ। ਇੱਥੋਂ ਤੁਸੀਂ ਜਦੋਂ ਭੰਡਾਰੀ ਪਿੰਡ ਆਓਗੇ, ਜਦੋਂ ਇੱਧਰੋਂ ਸਰਦੂਲਗੜ੍ਹ ਤੋਂ ਆਓਗੇ, ਪਹਿਲੀ ਸੜਕ ਆ ਜਿਹੜੀ ਪਿੰਡ ਨੂੰ ਰੋਡ ਮੁੜਦਾ, ਇੱਥੋਂ ਸਾਰੀਆਂ ਤਿੰਨ ਚਾਰ ਦੁਕਾਨਾਂ ਛੱਡ ਕੇ ਇਸ ਦੁਕਾਨ ਦੇ ਉੱਪਰ ਇੱਕ ਪੂਰਾ ਪੱਕਾ ਮਜ਼ਬੂਤ ਇਲਾਜ ਕੀਤਾ ਜਾਂਦਾ। ਕੋਈ ਵੀ ਕਿਸੇ ਤਰ੍ਹਾਂ ਦਾ ਤੁਸੀਂ ਥੌਲਾ ਪਵਾਉਣਾ, ਕੋਈ ਟਾਈਫਾਈਡ ਆ, ਕਿਸੇ ਨੂੰ ਪੀਲੀਆ ਗਾ, ਹਰ ਤਰ੍ਹਾਂ ਦੇ ਇੱਥੇ ਇਲਾਜ ਕੀਤੇ ਜਾਂਦੇ ਆ। ਜਾਂ ਕਿਸੇ ਦੇ ਕੋਈ ਬੱਚੇ ਦੀ ਪ੍ਰੋਬਲਮ ਆ, ਬੱਚਾ ਨਹੀਂ ਹੁੰਦਾ, ਤਾਂ ਹਰ ਤਰ੍ਹਾਂ ਦੇ ਇੱਥੇ ਇਲਾਜ ਕੀਤੇ ਜਾਂਦੇ ਆ। ਕੋਈ ਇੱਥੇ ਸਿਰ ਨਹੀਂ ਘੁਮਾਇਆ ਜਾਂਦਾ, ਕੋਈ ਕੁਛ ਨਹੀਂ ਕੀਤਾ ਜਾਂਦਾ। ਇੱਕ ਸਿਰਫ ਉਹਨਾਂ ਦਾ ਜਿਹੜਾ ਹੱਥ ਦਾ ਜਸ ਆ ਕੋਈ, ਉਸ ਹਿਸਾਬ ਨਾਲ ਉਹ ਕੰਮ ਕਰਦੇ ਆ। ਆਜੋ ਤੁਹਾਨੂੰ ਆਪਾਂ ਗੱਲਬਾਤ ਕਰਾਉਂਦੇ ਹਾਂ, ਮਿਲਾਉਂਦੇ ਹਾਂ ਉਹਨਾਂ ਨਾਲ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਹਾਡੇ ਕੋਲੇ ਕਿਸ ਕਿਸ ਤਰ੍ਹਾਂ ਦੇ ਜਿਹੜੇ ਇਲਾਜ ਆ, ਕਿਹੜੀ ਕਿਹੜੀਆਂ ਬਿਮਾਰੀਆਂ ਦੇ ਇਲਾਜ ਹੋ ਸਕਦੇ?
ਪਹਿਲੇ ਸ਼ੁਰੂ ਤੋਂ ਤਾਂ ਮੈਂ ਸੱਪ, ਠੂਹਾਂ, ਬਿੱਛੂ ਇਹ ਕਰਦੇ ਹੁੰਦੇ ਸੀ ਜੀ।
ਹਾਂਜੀ ਹਾਂਜੀ।
ਹੁਣ ਮਤਲਬ ਕੁੱਲ ਮਿਲਾ ਕੇ ਟਾਈਫਾਈਡ ਵਿਗੜਿਆ ਹੋਏ, ਸੱਪ, ਉਹ ਤਾਂ ਪਹਿਲਾਂ ਤੁਹਾਨੂੰ ਦੱਸ ਹੀ ਦਿੱਤੀ ਸਾਰੀ ਗੱਲ।
ਹਾਂਜੀ। ਹਾਂਜੀ ਹਾਂਜੀ।
ਟਾਈਫਾਈਡ ਵਿਗੜਿਆ ਹੋਵੇ, ਪੀਲੀਆ ਕਿੰਨਾ ਖਰਾਬ ਹੋਵੇ, ਬੰਦੇ ਦੀ ਕੋਈ ਹੋਰ ਵੀ ਕੋਈ ਪ੍ਰੋਬਲਮ ਹੋਵੇ, ਉਹ ਆਪਾਂ ਮਾਲਕ ਦੀ ਰਹਿਮਤ ਨਾਲ ਕੋਈ ਕਿਸੇ ਤੋਂ ਪੈਸਾ ਨਹੀਂ ਮੰਗਿਆ ਜਾਂਦਾ, ਨਾ ਹੀ ਅਸੀਂ ਮੰਗਦੇ, ਨਾ ਸਾਨੂੰ ਲੋੜ ਪੈਸੇ ਦੀ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀ ਆਪਾਂ ਤਾਂ ਇਹੀ ਭਲਾ ਚਾਹੁੰਦੇ ਹਾਂ ਵੀ ਠੀਕ ਹੋਣਾ ਚਾਹੀਦਾ।
ਠੀਕ ਹੈ ਜੀ।
ਕਈ ਐਸੇ ਐਸੇ ਵੀ ਆਏ ਨੇ ਜਿਨ੍ਹਾਂ ਦੇ ਬੱਚੇ ਨਹੀਂ ਸੀ, ਉਹ ਬੱਚੇ ਵੀ ਹੋਏ ਨੇ।
ਹਾਂਜੀ। ਹਾਂਜੀ ਹਾਂਜੀ। ਕੋਈ ਇੱਦਾਂ ਦਾ ਕੋਈ ਤੁਹਾਡੇ ਕੋਲੇ ਮਰੀਜ਼ ਆਇਆ ਹੋਵੇ ਜਾਂ ਕੋਈ ਇੱਦਾਂ ਦਾ ਕੋਈ ਆਏ ਹੋਣ ਤੁਹਾਡੇ ਕੋਲ ਵੀ ਜਾਂ ਲੰਬੇ ਸਮੇਂ ਤੋਂ ਕੋਈ ਬੱਚਾ ਨਹੀਂ ਹੋ ਰਿਹਾ, ਕੋਈ ਇਹੋ ਜਿਹੇ ਕੇਸ ਹੈਗੇ ਜੀ?
ਹਾਂ, ਹੈਗੇ ਨੇ ਕੇਸ।
ਹਾਂਜੀ।
ਝੰਡ ਝੰਡੇ ਹੋਇਆ ਰਾਮਾ ਸਿੱਖਾਂ ਦੇ, ਗਿਆਰਾਂ ਸਾਲ ਤੋਂ ਬੱਚਾ ਹੋਇਆ ਲੜਕਾ।
ਕਿੱਦਾਂ ਦੇ? ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹੀ ਬੋਲਿਆ ਸੀ ਪਰ ਪਰਮਾਤਮਾ ਦਾ ਨਾਂ ਲੈ ਕੇ ਵੀ ਤੂੰ ਇਹਨਾਂ ਨੂੰ ਦੇ ਦੇ ਇੱਕ ਬੱਚਾ।
ਹਾਂਜੀ। ਹਾਂਜੀ। ਹਾਂਜੀ।
ਉਹ ਲੜਕੀ ਆ ਕੇ ਮੇਰੇ ਕੋਲ ਰਿਕੁਐਸਟ ਕਰੀ ਸੀ ਉਹਨਾਂ ਨੇ, ਉਸ ਉਹਦੇ ਬੱਚਾ ਹੋ ਗਿਆ।
ਹਾਂਜੀ। ਹਾਂਜੀ, ਤੁਹਾਡੇ ਸਾਹਮਣੇ ਆ ਕੋਈ।
ਝਨੀਰ ਫੱਤੇ ਤੋਂ ਵੀ ਝਨੀਰ ਫੱਤੇ ਤੋਂ ਵੀ ਇੱਕ ਲੜਕੀ ਆਈ ਸੀ, ਉਹ ਕਹਿੰਦੀ ਮੈਨੂੰ ਲੜਕੀ ਦੇ ਦਿਓ।
ਹਾਂਜੀ ਹਾਂਜੀ।
ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਲੜਕੀ ਮੰਗੀ ਕਿਉਂ?
ਹਾਂਜੀ।
ਉਹਨਾਂ ਦੇ ਫਿਰ ਲੜਕੀ ਅਤੇ ਲੜਕਾ ਹੋਏ।
ਹਾਂਜੀ।
ਹਾਂਜੀ।
ਅਤੇ ਇੱਥੇ ਕੋਈ ਸਿਰ ਨਹੀਂ ਘੁਮਾਇਆ ਜਾਂਦਾ, ਕੋਈ ਕਿਸੇ ਤਰ੍ਹਾਂ ਦਾ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪਾਇਆ ਜਾਂਦਾ। ਤੁਸੀਂ ਆ ਕੇ ਅੰਕਲ ਕਾਲੇ ਨਾਮ 'ਤੇ ਨਾ ਜਾਣਿਆ ਜਾਂਦੇ?
ਨਾਂ ਸੁਖਦੇਵ ਵੀ ਹੈ, ਅੰਕਲ ਕਾਲਾ ਵੀ ਕਹਿ।
ਹਾਂਜੀ, ਨਾਮ ਪੱਕਾ ਸੁਖਦੇਵ ਸਿੰਘ ਆ ਅਤੇ ਇਹਨਾਂ ਨੂੰ ਇੱਥੇ ਪਿੰਡ ਦੇ ਵਿੱਚ ਕਾਲੇ ਦੇ ਨਾਮ 'ਤੇ ਜਾਣਿਆ ਜਾਂਦਾ। ਇੱਥੋਂ ਤਿੰਨ ਚਾਰ ਦੁਕਾਨਾਂ ਨੇ ਛੱਡ ਕੇ ਤੁਸੀਂ ਇੱਥੇ ਆ ਸਕਦੇ ਹੋ, ਕਿਉਂਕਿ ਪਿੰਡ ਦੇ ਵਿੱਚ ਘਰ ਸੀ ਇਹਨਾਂ ਦਾ ਦੂਰ, ਫਿਰ ਇਹਨਾਂ ਨੇ ਇੱਥੇ ਪੱਕਾ ਅੱਡਾ ਜਿਹੜਾ ਬਣਾਇਆ ਹੋਇਆ। ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇਲਾਜ ਕਰਵਾਉਣਾ, ਹਾਂਜੀ, ਪਰਚੂਨ ਦੀ ਦੁਕਾਨ ਆ, ਤੁਸੀਂ ਇੱਥੇ ਉਹਨਾਂ ਕੋਲੇ ਆ ਕੇ ਮਿਲ ਸਕਦੇ ਹੋ।
ਪਰਚੂਨ ਦੀ ਦੁਕਾਨ ਹੈ, ਮਤਲਬ ਪਰ ਪਰਚੂਨ ਦੀ ਦੁਕਾਨ।
ਕਿਸੇ ਤਰ੍ਹਾਂ ਦਾ ਵੀ ਪ੍ਰੋਬਲਮ ਆ, ਤੁਸੀਂ ਇੱਥੋਂ ਆ ਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਮੋਬਾਇਲ 'ਤੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਨੇ ਆਉਣਾ। ਅਤੇ ਆਪਾਂ ਅੰਕਲ ਨਾਲ ਗੱਲਬਾਤ ਕਰਦੇ ਹਾਂ, ਮੋਬਾਇਲ ਨੰਬਰ ਵੀ ਕੰਟੈਕਟ ਨੰਬਰ ਪੁੱਛਦੇ ਹਾਂ। ਹਾਂਜੀ, ਤੁਹਾਡਾ ਨੰਬਰ ਦੱਸਿਓ ਜੀ।
ਛਿਆਨਵੇਂ ਸੱਤ ਸੌ ਸਤਾਰਾਂ ਤੇਤੀ ਜੀਰੋ ਇਕਹੱਤਰ ਜੀ।
ਹਾਂਜੀ, ਇਹ ਨੰਬਰ ਆ ਜਿਹੜਾ ਆਪਾਂ ਸਕਰੀਨ ਦੇ ਉੱਪਰ ਵੀ ਪਾਵਾਂਗੇ, ਤੁਸੀਂ ਇਹ ਸਕਰੀਨ ਦੇ ਉੱਪਰ ਨੰਬਰ ਜਿਹੜਾ ਸੰਪਰਕ ਕਰ ਸਕਦੇ ਹੋ ਅੰਕਲ ਦੇ ਨਾਲ। ਹਰ ਤਰ੍ਹਾਂ ਦੇ ਇੱਥੇ ਇਲਾਜ ਕੀਤੇ ਜਾਂਦੇ ਆ। ਕਿਸੇ ਤਰ੍ਹਾਂ ਦਾ ਕੋਈ ਥੌਲਾ ਪਵਾਉਣਾ, ਕੋਈ ਟਾਈਫਾਈਡ ਆ, ਕੋਈ ਪੀਲੀਆ ਗਾ, ਕਿਸੇ ਤਰ੍ਹਾਂ ਦਾ ਕੋਈ ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਆ ਜਿਹੜੀ ਵਿਗੜੀ ਹੋਈ ਆ ਜਾਂ ਕੋਈ ਇਹੋ ਜਿਹੀ ਬਿਮਾਰੀ ਆ ਜਿਹੜੀ ਆਪਾਂ ਦੱਸ ਨਹੀਂ ਸਕਦੇ, ਤੁਸੀਂ ਅੰਕਲ ਨਾਲ ਫੋਨ 'ਤੇ ਗੱਲ ਕਰਕੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਕੋਲ ਆ ਸਕਦੇ ਹੋ। ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਆਪਦੀ ਸਰਧਾ ਗੀ, ਆਪਦਾ ਜਿੰਨਾ ਕੁ ਆਪਦੀ ਸਰਧਾ ਦੇ ਹਿਸਾਬ ਨਾਲ ਸੌ ਪੰਜਾਹ ਜਿਹੜਾ ਵੀ ਦੇ ਕੇ ਜਾਣਾ, ਆਪਦੀ ਸਰਧਾ ਦੇ ਨਾਲ ਤੁਸੀਂ ਦੇ ਸਕਦੇ ਹੋ।
ਵੈਸੇ ਅਸੀਂ ਮੰਗਾਂਗੇ ਨਹੀਂ ਕਿਸੇ ਤੋਂ।
ਅਤੇ ਇਸ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ। ਹਾਂਜੀ ਅੰਕਲ ਜੀ।
ਮੈਂ ਕਿਹਾ ਅਸੀਂ ਕਿਸੇ ਤੋਂ ਪੈਸਾ ਨਹੀਂ ਮੰਗਾਂਗੇ, ਨਾ ਹੀ ਮੰਗਣਾ ਤੇ ਨਾ ਹੀ ਮੰਗਿਆ।
ਹਾਂਜੀ ਹਾਂਜੀ। ਅਤੇ ਇਹ ਕਿਸੇ ਤੋਂ ਵੀ ਕੋਈ ਪੈਸਾ ਨਹੀਂ ਮੰਗਦੇ, ਕਿਉਂਕਿ ਮੇਰੇ ਨਾਲ ਬਾਹਰੋਂ ਵੀ ਗੱਲਾਂ ਬਾਤਾਂ ਹੋਈਆਂ ਨੇ, ਕਹਿੰਦੇ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਮੰਗਿਆ ਜਾਂਦਾ ਇਹਨਾਂ ਤੋਂ, ਅਤੇ ਸਰਦਾ ਗੀ ਇੱਕ ਭਲਾ ਕਰਦੇ ਨੇ। ਜਿਹੜਾ ਬੰਦਾ ਪੈਸੇ ਦਾ ਲਾਲਚ ਨਹੀਂ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਉਸ ਬੰਦੇ ਤੋਂ ਭਲਾ ਹੁੰਦਾ ਹੀ ਹੁੰਦਾ ਹੈਗਾ। ਤੁਸੀਂ ਅੰਕਲ ਦੇ ਨਾਲ ਵੱਧ ਤੋਂ ਵੱਧ ਕੰਟੈਕਟ ਕਰੋ ਅਤੇ ਆਪਣਾ ਜਿਹੜਾ ਇਲਾਜ ਆ ਤੁਸੀਂ ਕਰਵਾ ਸਕਦੇ ਹੋ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਜ਼ਰੂਰ ਕਰੋ। Thank you.